ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਜੈਤੋ ਤੇ ਤੁਸੀਂ ਦੇਖ ਰਹੇ ਹੋ Rutba TV. ਇਸ ਟਾਈਮ ਮੈਂ ਖਨੌਰੀ ਬਾਰਡਰ ਤੇ ਹਾਂ। ਰਾਤ ਭਰ ਦੀਆਂ ਜਿਹੜੀਆਂ ਰਿਪੋਰਟਸ ਹੈ ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਦੁਨੀਆ ਭਰ ਦੇ ਵਿੱਚੋਂ ਜੋ ਸਮਰਥਨ ਸਰਦਾਰ ਡੱਲੇਵਾਲ ਸਾਹਿਬ ਤੇ ਇਸ ਮੋਰਚੇ ਨੂੰ ਮਿਲ ਰਿਹਾ, ਜਿਸ ਤਰ੍ਹਾਂ ਕਿ ਅੱਜ ਸਰਦਾਰ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਚੌਵੀਵਾਂ ਦਿਨ ਸ਼ੁਰੂ ਹੋ ਗਿਆ। ਸੋ ਉਸ ਸੰਬੰਧੀ ਰਾਤ ਦੀਆਂ ਜੋ ਆਪਣੀਆਂ ਸੇਵਾਵਾਂ ਨਿਭਾ ਰਹੇ, ਜਿਨ੍ਹਾਂ ਨੂੰ ਫਿਕਰ ਹੈ ਸਰਦਾਰ ਡੱਲੇਵਾਲ ਸਾਹਿਬ ਦੀ, ਉਹ ਤੁਹਾਨੂੰ ਦਿਖਾਉਣਾ ਤੇ ਦੇਸ਼ ਦੁਨੀਆ ਦੇ ਵਿੱਚੋਂ ਆਵਾਜ਼ਾਂ ਜਿਹੜੀਆਂ ਉਹ ਸਰਦਾਰ ਡੱਲੇਵਾਲ ਸਾਹਿਬ ਤੇ ਮੋਰਚੇ ਦੇ ਹੱਕ ਦੇ ਵਿੱਚ ਉੱਠ ਰਹੀਆਂ, ਉਹ ਤੁਹਾਨੂੰ ਦਿਖਾਉਣਾ। ਨਜ਼ਰ ਮਾਰਿਓ। ਬੰਟੀ ਰੋਮਾਣਾ ਪਹੁੰਚੇ ਨੇ ਸਾਥੀਆਂ ਸਮੇਤ ਸਰਦਾਰ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੇ ਚੌਵੀਵੇਂ ਦਿਨ। ਸੋ ਨਾਲ ਅਸੀਂ ਇਹ ਬੇਨਤੀ ਜ਼ਰੂਰ ਕਰਦੇ ਹਾਂ ਕਿ ਤੁਹਾਨੂੰ ਮੋਰਚੇ ਬਾਰੇ ਵੀ ਨਾਲ ਨਾਲ ਜਾਣਕਾਰੀ ਦੇ ਦਈਏ ਕਿ ਪਹਿਲਾਂ ਵੀ ਅਸੀਂ ਵੱਖ-ਵੱਖ ਚੈਨਲਸ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰ ਰਹੇ ਹਾਂ ਕਿ ਵੱਡੀਆਂ ਰਾਜਨੀਤਿਕ ਧਿਰਾਂ ਆਪਣੇ ਵੱਡੇ ਕਾਫਲਿਆਂ ਦੇ ਵਿੱਚ ਉਹ ਪਹੁੰਚ ਰਹੇ ਹੈ, ਸਮਾਜ ਸੇਵੀ ਆਗੂ, ਧਾਰਮਿਕ ਆਗੂ, ਸੈਲੀਬ੍ਰਿਟੀਜ਼, ਹਰ ਇੱਕ ਖੇਤਰ ਦੇ ਵਿੱਚੋਂ ਲੋਕਾਂ ਦੀ ਜਿਹੜੀ ਪਹੁੰਚ ਹੈ ਉਹ ਦਿਨ ਚੜ੍ਹਦਿਆਂ ਨਾਲ ਹੀ ਦਿਨ ਚੜ੍ਹਦਿਆਂ ਨਾਲ ਹੀ ਇਸ ਮੋਰਚੇ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ। ਤੇ ਪਰ ਇੱਕ ਬੇਨਤੀ ਅਸੀਂ ਜ਼ਰੂਰ ਕਰਦੇ ਹਾਂ ਕਿ ਆ ਰਹੇ ਹੋ ਤੁਸੀਂ, ਸਵਾਗਤ ਹੈ, ਚੰਗੀ ਗੱਲ ਹੈ ਕਿ ਸਾਡਾ ਇੱਕ ਬਜ਼ੁਰਗ ਆਗੂ, ਸੱਤਰ ਸਾਲ ਤੋਂ ਵੱਧ ਉਮਰ ਦਾ ਬਜ਼ੁਰਗ ਆਗੂ, ਉਹ ਆਪਣੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਭਵਿੱਖ ਦੀ ਫਿਕਰ ਕਰਦਿਆਂ ਮੋਰਚੇ ਦੇ ਵਿੱਚ ਡਟਿਆ ਹੋਇਆ, ਆਪਣਾ ਮਰਨ ਕਬੂਲ ਕੀਤਾ ਹੋਇਆ। ਸੋ ਜਿਹੜੀਆਂ ਸਿਆਸੀ ਧਿਰਾਂ, ਰਾਜਨੀਤਿਕ ਧਿਰਾਂ, ਸਮਾਜ ਸੇਵੀ ਧਿਰਾਂ, ਧਾਰਮਿਕ ਆਗੂ ਸਾਹਿਬਾਨ ਤੇ ਸੈਲੀਬ੍ਰਿਟੀਜ਼ ਜਿਹੜੇ ਪਹੁੰਚ ਰਹੇ ਆ, ਉਹਨਾਂ ਨੂੰ ਬੇਨਤੀ ਕਰਦੇ ਆ, ਕਿਉਂਕਿ ਦੇਖੋ ਪੰਜਾਬ ਹਰਿਆਣਾ ਨਹੀਂ, ਮੈਂ ਕਹਿਣਾ ਕਿ ਦੇਸ਼ ਇਕੱਠਾ ਹੋ ਰਿਹਾ ਇੱਥੇ ਮੋਰਚੇ ਦੇ ਵਿੱਚ, ਪਰ ਬੇਨਤੀ ਉਹਨਾਂ ਲੋਕਾਂ ਨੂੰ ਕਰਦੇ ਆ ਕਿ ਇੱਥੋਂ ਆ ਕੇ ਸਰਦਾਰ ਡੱਲੇਵਾਲ ਸਾਹਿਬ ਨੂੰ ਦੇਖ ਲੈਣਾ, ਦੇਖਣ ਤੋਂ ਬਾਅਦ ਆਪਣੀਆਂ ਵੀਡੀਓਜ਼, ਆਪਣੀਆਂ ਫੋਟੋ ਸੋਸ਼ਲ ਮੀਡੀਆ ਅਕਾਊਂਟਸ 'ਤੇ ਪਾ ਦੇਣੀਆਂ। ਇਕੱਲੀਆਂ ਇਹਨਾਂ ਚੀਜ਼ਾਂ ਨਾਲ ਮੋਰਚਾ ਫਤਿਹ ਨਹੀਂ ਹੋਣਾ ਕਿ ਤੁਸੀਂ ਆਪਣੇ ਇੱਕ ਵੱਖਰੇ ਪ੍ਰੋਗਰਾਮ ਦਿਓ, ਕਿਉਂਕਿ ਇਹ ਦੇਸ਼ ਦੀ ਲੜਾਈ ਹੈ। ਮੋਰਚੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ, ਕਿਉਂਕਿ ਸਵੇਰ ਦੇ ਸਮੇਂ ਦੀ ਸੂਰਜ ਚੜ੍ਹਨ ਦੇ ਨਾਲ ਦੀ ਚਹਿਲ ਪਹਿਲ ਹੈ ਇਹ। ਰਾਤ ਭਰ ਜਿਹੜਾ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਜੁਝਾਰੂ ਵੀਰ ਹੈ, ਭੈਣਾਂ ਹੈ, ਬੱਚੇ ਹੈ, ਨੌਜਵਾਨ ਹੈ, ਬਜ਼ੁਰਗ ਹੈ, ਉਹ ਇੱਥੇ ਆਪਣੀਆਂ ਡਿਊਟੀਆਂ ਨਿਭਾ ਰਹੇ ਹੁੰਦੇ ਆ, ਆਪਣੇ ਆਗੂ ਦੀ ਫਿਕਰ ਕਰਦੇ ਆ ਸਰਦਾਰ ਡੱਲੇਵਾਲ ਸਾਹਿਬ ਦੀ। ਤੇ ਦਿਨ ਚੜ੍ਹਦਾ ਹੈ ਤਾਂ ਦਿਨ ਚੜ੍ਹਨ ਤੋਂ ਦਿਨ ਛਿਪਣ ਤੱਕ ਜਿਹੜਾ ਜਮਾਵੜਾ ਹੈ, ਮੈਂ ਜਿਸ ਤਰ੍ਹਾਂ ਦੱਸਿਆ ਕਿ ਸਿਆਸੀ ਲੋਕਾਂ ਦਾ, ਧਾਰਮਿਕ ਆਗੂ ਸਾਹਿਬਾਨ, ਸਿਆਸੀ ਰਾਜਨੀਤਿਕ ਆਗੂ ਸਾਹਿਬਾਨ, ਸਮਾਜ ਸੇਵੀ ਜਥੇਬੰਦੀਆਂ ਤੇ ਸਾਡੇ ਸੈਲੀਬ੍ਰਿਟੀਜ਼ ਉਹ ਆਉਂਦੇ ਹੈ। ਪਰ ਨਾਲ ਵੱਡੀ ਬੇਨਤੀ ਜਿਹੜੀ ਉਹ ਇਹ ਹੈ ਕਿ ਇੱਥੇ ਆ ਕੇ ਮੁੜਨ ਦੇ ਨਾਲ ਇਕੱਲਾ ਮਸਲਾ ਹੱਲ ਨਹੀਂ ਹੋਣਾ। ਤੁਸੀਂ ਆਓ, ਆਪਣਾ ਸਮਰਥਨ ਜਿਹੜਾ ਉਹ ਦਿਓ ਡੱਲੇਵਾਲ ਸਾਹਿਬ ਨੂੰ, ਠੀਕ ਹੈ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਪਰ ਨਾਲ ਨਾਲ ਇਹ ਹੈ ਕਿ ਇੱਕ ਆਪਣੇ ਵੱਖਰੇ ਪ੍ਰੋਗਰਾਮ ਦਿਓ ਜੋ ਕੇਂਦਰ ਨੂੰ ਇਹ ਮੈਸੇਜ ਲੱਗੇ ਕਿ ਲੜਾਈ ਹੈ ਇਕੱਲੇ ਡੱਲੇਵਾਲ ਸਾਹਿਬ ਦੀ ਜਾਂ ਸਿੱਧੂਪੁਰ ਜਥੇਬੰਦੀ ਦੀ ਜਾਂ ਇਕੱਲੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਨਹੀਂ। ਇਹ ਲੜਾਈ ਜਿਹੜੀ ਹੈ ਇਹ ਦੇਸ਼ ਦੇ ਇੱਕ ਸੌ ਚਾਲੀ ਕਰੋੜ ਤੋਂ ਵੱਧ ਲੋਕਾਂ ਦੀ ਹੈ। ਇਸ ਲੜਾਈ ਦੇ ਵਿੱਚ ਜਿੰਨਾ ਤੁਹਾਡੇ ਕੋਲ ਸਮਾਂ ਹੈ, ਵੱਧ ਤੋਂ ਵੱਧ ਸਮਾਂ ਤੁਸੀਂ ਇਸ ਮੋਰਚੇ ਨੂੰ ਦਿਓ ਤਾਂ ਕਿ ਜਲਦੀ ਇਹ ਮੋਰਚਾ ਫਤਿਹ ਕਰਕੇ ਤੇ ਆਪਣੇ ਆਗੂ ਨੂੰ ਸਰਦਾਰ ਡੱਲੇਵਾਲ ਸਾਹਿਬ ਨੂੰ ਜੋ ਮਾਣ ਸਨਮਾਨ ਸਾਡੇ ਦਿਲਾਂ 'ਚ ਬਣਿਆ ਉਸੇ ਮਾਣ ਸਨਮਾਨ ਨਾਲ ਤੰਦਰੁਸਤੀ ਦੇ ਨਾਲ ਉਹਨਾਂ ਨੂੰ ਘਰ ਟਿਕਾਣਿਆਂ ਤੱਕ ਲਿਜਾ ਸਕੀਏ ਜੀ।
ਭਾਈ ਡੱਲੇਵਾਲ ਨੇ ਕਮਰ ਕੱਸਾ ਕਰ ਲਿਆ ਹੈ। ਕਿਸਾਨੀ, ਜਵਾਨੀ, ਅਜ਼ਮਤ, ਸਨਅਤ, ਪੌਣ, ਪਾਣੀ, ਧਰਤੀ, ਸੁਰੱਖਿਆ, ਹੋਂਦ ਬਚਾਉਣ ਲਈ ਮੈਂ ਮਰ ਮਿਟਣਾ ਹੈ। ਤੇ ਜੇ ਉਹਨੇ ਮਰ ਮਿਟਣਾ ਤੇ ਤੁਸੀਂ ਘਰਾਂ 'ਚ ਬੈਠੇ ਤਮਾਸ਼ਾ ਵੇਖਦੇ ਹੋ। ਤੁਸੀਂ ਕੀ ਕਰਦੇ ਹੋ ਘਰਾਂ 'ਚ ਬੈਠੇ? ਮਰਨ ਤੇ ਜਾਓਗੇ, ਭੋਗ ਤੇ ਜਾਓਗੇ, ਤੇ ਕਿਹੜਾ ਮੂੰਹ ਲੈ ਕੇ ਜਾਓਗੇ ਤੇ ਕਿਹੜੇ ਸ਼ਬਦ ਭੋਗ ਤੇ ਆਖੋਗੇ? ਮਰ ਨਹੀਂ ਜਾਓਗੇ ਤੁਸੀਂ? ਤੁਹਾਡੀਆਂ ਡੱਲੇਵਾਲ ਸਾਹਿਬ ਦਾ ਸਾਥ ਨਾ ਦਿੱਤਾ, ਮਰਨ ਤੋਂ ਬਾਅਦ ਤੁਸੀਂ ਵੀ ਜਿਉਂਦਾ ਲਾਸ਼ਾਂ ਬਣ ਕੇ ਰਹਿ ਜਾਓਗੇ। ਪੁੱਛਣਾ ਨਹੀਂ ਕਿਸੇ ਨੇ, ਪਰ ਡੱਲੇਵਾਲ ਮਰਦ ਬਣ ਕੇ ਮਰੂ, ਤੁਸੀਂ ਲਾਸ਼ਾਂ ਬਣ ਕੇ ਮਰੋਗੇ। ਅੱਜ ਜੇ ਸਾਥ ਨਾ ਦਿੱਤਾ, ਡੱਲੇਵਾਲ ਨੂੰ ਚਾਰ ਮੋਢਿਆਂ ਦੀ ਲੋੜ ਨਹੀਂ ਪੈਣੀ, ਇਹ ਮਰਦ ਬਣ ਕੇ ਜਾਊ। ਪਰ ਜਿਹੜੇ ਸਾਥ ਨਹੀਂ ਦੇਣਗੇ, ਘਰੇ ਹੀ ਨੁਕਸ ਬਿੰਦੀਆਂ ਕੱਢ ਰਹੇ ਨੇ, ਇਹਨਾਂ ਲੋਕਾਂ ਨੂੰ ਮੁਰਦੇ ਬਣ ਕੇ ਜਾਣਾ ਪਊ ਤੇ ਮੋਢਿਆਂ ਦੀ ਲੋੜ ਵੀ ਪਊ, ਕਿਉਂਕਿ ਮੁਰਦੇ ਚੁੱਕਣੇ ਪੈਂਦੇ ਆ। ਮਰਦ ਨਹੀਂ, ਮਰਦ ਤਾਂ ਖੁਦ ਮੋਢਾ ਬਣ ਕੇ ਜਾਂਦੇ। ਕੀ ਫਾਇਦਾ ਹੋਊ ਮਰਨ ਤੋਂ ਬਾਅਦ?
ਲੱਖਾ ਸਿੰਘ ਸਿਧਾਣਾ ਪੂਰਾ
ਦੇਖੀ ਆ ਵੀ ਟਰਾਲੀ ਭਰੀ ਖੜੀ ਆ ਲੱਕੜਾਂ ਦੇ ਪਾਛੋਂ ਵੀ ਜੇ
ਹਾਂ,
ਸਰਦਾਰ ਡੱਲੇਵਾਲ ਸਾਹਿਬ ਨੂੰ
ਬੰਦੇ ਲੋੜ ਆ ਗਈ।
ਉਹ ਤੂੰ ਹੀ ਪਾ ਲਾਂਗੇ, ਕੋਈ ਗੱਲ ਨਹੀਂ।
ਤੇ ਮੋਰਚੇ ਨੂੰ ਸਪੋਰਟ ਕਰ ਰਹੇ ਆ, ਕਿਉਂਕਿ ਰਾ ਰਾਤ ਭਰ ਜਿਹੜੀਆਂ ਡਿਊਟੀਆਂ।
ਹਾਂ, ਠੀਕ ਹੈ ਜੀ, ਠੀਕ ਹੈ। ਕਾਕਾ ਸਿੰਘ ਨੇ ਅੱਜ ਹੀ ਬੇਨਤੀ ਕੀਤੀ ਹੈ, ਪੈਗ ਪੁੱਗ ਘੱਟ ਲਾਓ, ਸੁੱਤੇ ਨਾ ਰਹੋ ਉਹ ਪੈਗ ਲਾ ਕੇ।
ਕਾਕਾ ਸਿੰਘ ਜੀ ਕੋਟੜਾ, ਸੂਬਾ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੇ ਲੱਖਾ ਲੱਖਾ ਸਿੰਘ ਜੀ ਸਿਧਾਣਾ ਸਾਥ ਦੇ ਰਹੇ ਆ।
ਚਲੋ ਚਲੋ ਜੀ, ਚਲੋ ਚਲੋ ਬਾਬਾ ਜੀ, ਠੀਕ ਆ। ਜਾਗਦੇ ਰਹੋ ਭਾਈ, ਜਾਗਦੇ ਰਹੋ। ਦਿਨੇ ਸੌ ਜਾਇਆ ਕਰੋ, ਰਾਤ ਨੂੰ ਜਾਗਿਆ ਕਰੋ, ਦਿਨੇ ਨੀਂਦ ਪੂਰੀ ਕਰ ਲਿਆ ਕਰੋ।
ਮੋਰਚੇ ਨੂੰ ਆਪਣੇ ਸਾਥੀਆਂ ਸਮੇਤ ਸਪੋਰਟ ਕਰ ਰਹੇ ਲੱਖਾ ਸਿੰਘ ਸਿਧਾਣਾ ਤੇ ਸਖਤ ਡਿਊਟੀਆਂ, ਸਖਤ ਪਹਿਰੇ,
ਦਿਨੇ ਭਾਈ ਨੀਂਦ ਪੂਰੀ ਕਰ ਲਓ,
ਉਹ ਲੱਗੇ ਹੋਏ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਵਲੰਟੀਅਰ ਸਹਿਬਾਨ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ, ਬੀਕੇਯੂ ਏਕਤਾ ਸਿੱਧੂਪੁਰ ਦੇ, ਉਹ ਜਗ੍ਹਾ ਜਗ੍ਹਾ ਆਪਣੀਆਂ ਡਿਊਟੀਆਂ ਨਿਭਾ ਰਹੇ ਆ। ਨੌਜਵਾਨ ਆਪਣੀਆਂ ਡਿਊਟੀਆਂ ਤੇ ਜਿਹੜੇ ਉਹ ਦੇਖੋ ਤਿਆਰ ਬਰ ਤਿਆਰ ਕਿਸੇ ਵੀ ਪਾਸੇ ਜਾਣ ਵਾਸਤੇ। ਕਾਕਾ ਸਿੰਘ ਜੀ ਕੋਟੜਾ, ਉਹਨਾਂ ਦੇ ਨਾਲ ਦੀਪੂ ਮੰਡੀ ਕਲਾਂ, ਉਹ ਵੀ ਰਾਤ ਭਰ ਨਿਗਰਾਨੀ। ਇੰਦਰ ਇੰਦਰਜੀਤ ਸਿੰਘ ਜੀ ਘਣੀਆਂ, ਜ਼ਿਲ੍ਹਾ ਜਨਰਲ ਸਕੱਤਰ ਫਰੀਦਕੋਟ, ਬੀਕੇਯੂ ਏਕਤਾ ਸਿੱਧੂਪੁਰ। ਡਿਊਟੀਆਂ ਬਦਲ ਰਹੀਆਂ, ਰਾਤ ਦੀਆਂ ਡਿਊਟੀਆਂ ਵਾਲੇ ਜਿਹੜੇ ਉਹ ਪੰਡਾਲ ਵੱਲ ਨੂੰ ਜਾ ਰਹੇ ਹੈ ਤੇ ਜਿਨ੍ਹਾਂ ਦੀ ਡਿਊਟੀ ਖਤਮ ਹੋਈ ਹੈ ਉਹ ਆਪਣੇ ਘਰਾਂ ਵੱਲ ਨੂੰ, ਯਾਨੀ ਕਿ ਟਰਾਲੀ ਨੁਮਾ ਟੈਂਪਰੇਰੀ ਘਰਾਂ ਵੱਲ ਨੂੰ ਜਾ ਰਹੇ ਹੈ। ਤੇ ਮੈਂ ਗੱਲ ਜ਼ਰੂਰ ਕਰੂੰਗਾ ਕਿ ਡਿਊਟੀ ਖਤਮ ਕਰਕੇ ਆ ਰਹੇ ਵੀਰ ਕਿ ਪੈ- ਕਿ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਸਵਿੰਦਰ, ਕੀ ਹਾਲ ਬਾਈ?
ਪਹਿਰੇ ਤੋਂ ਕਿ ਡਿਊਟੀ ਖਤਮ ਕਰਕੇ?
ਡਿਊਟੀ ਸੀਗੀ ਆਪਣੀ ਬਾਈ।
ਵਲੰਟੀਅਰ ਦੀ ਡਿਊਟੀ ਸੀਗੀ।
ਅੱਛਾ, ਵਲੰਟੀਅਰ ਡਿਊਟੀ ਹੈ।
ਹਾਂਜੀ ਹਾਂਜੀ।
ਠੀਕ ਹੈ।
ਦੋ ਤੋਂ ਦਸ ਦੀ ਸੀਗੀ।
ਦੋ ਤੋਂ ਦਸ?
ਹਾਂਜੀ ਹਾਂਜੀ।
ਦੋ ਤੋਂ ਦਸ, ਅੱਠ ਘੰਟੇ।
ਅੱਠ ਘੰਟੇ ਜੀ।
ਓਕੇ, ਤੇ ਹੁਣ ਕਿੰਨੇ ਵਜੇ ਡਿਊਟੀ ਹੈ ਤੁਹਾਡੀ?
ਹੁਣ ਸਾਡੀ ਸਵੇਰ ਫੇਰ ਛੇ ਵਜੇ।
ਸਵੇਰ ਛੇ ਵਜੇ ਹੈ। ਠੀਕ ਹੈ। ਜੈਤੋ ਬਲਾਕ, ਜ਼ਿਲ੍ਹਾ ਫਰੀਦਕੋਟ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਠੀਕ ਹੈ ਜੀ, ਜਿਉਂਦੇ ਵਸਦੇ ਰਹੋ ਜੀ।
ਨਹੀਂ, ਕੋਈ ਗੱਲ ਨਹੀਂ।
ਧੰਨਵਾਦ, ਧੰਨਵਾਦ।
ਠੀਕ ਆ ਬਾਈ।
ਡਿਊਟੀਆਂ ਜਿਹੜੀਆਂ ਨਾ ਉਹ ਸਾਰੇ ਮੋਰਚੇ ਦੇ ਵਿੱਚ ਪਹਿਰੇ ਤੇ ਲੱਗੀਆਂ ਹੋਈਆਂ ਤੇ ਡਿਊਟੀਆਂ ਬਦਲਦੀਆਂ, ਪੰਡਾਲ ਦੇ ਵਿੱਚ ਬਦਲਦੀਆਂ। ਇਹ ਵੀ ਸਾਡੇ ਵੀਰ ਆ ਰਹੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਥੇਬੰਦੀ ਤੋਂ?
ਸਿੱਧੂਪੁਰ ਜਥੇ।
ਸਿੱਧੂਪੁਰ। ਕਿਹੜਾ ਕਿਹੜਾ ਬਲਾਕ ਜੀ?
ਬਲਾਕ ਨਹੀਂ ਆਣਾ ਤੇ ਗਿੱਦੜਬਾਹਾ।
ਨਹੀਂ ਵਾਲਾ ਤੇ ਗਿੱਦੜਬਾਹਾ।
ਹਾਂਜੀ।
ਠੀਕ ਹੈ। ਤੁਸੀਂ ਵੀ ਨਾਈਟ ਡਿਊਟੀ ਕਰਕੇ ਆ ਰਹੇ ਹੋ ਕਿ ਅ, ਪਹਿਰੇ ਤੇ ਹੋ?
ਨਹੀਂ, ਅਸੀਂ ਪਹਿਰੇ ਤੇ ਆਂ ਜੀ।
ਅੱਛਾ, ਪਹਿਰੇ ਤੇ ਹੋ।
ਹਾਂਜੀ।
ਪੂਰੀ ਰਾਤ ਡਿਊਟੀ ਹੈ?
ਪੂਰੀ ਰਾਤ ਜੀ।
ਇਸੇ ਤਰ੍ਹਾਂ ਡਾਂਗਾ ਫੜ ਕੇ ਤੇ ਪਹਿਰਾ ਦੇਣਾ?
ਇਸੇ ਤਰ੍ਹਾਂ ਜੀ।
ਠੀਕ ਹੈ ਜੀ। ਚਾਹ ਪਾਣੀ ਪੀਤਾ ਵੇ?
ਹਾਂਜੀ ਹਾਂਜੀ, ਫੁੱਲ ਵਧੀਆ।
ਧੰਨਵਾਦ ਵੀਰੇ।
Thank you.
Okay.